ਉਹਨੂੰ মিডিਆ ਨੂੰ ਵੀ ਉਹਨਾਂ ਨੇ ਕਦੋਂ ਫੜ ਲਿਆ। মিডিਆ ਦੇ ਕੁਝ ਕਰਮੀ, ਕੁਝ ਮਾਲਕ ਮੈਨੂੰ ਜਾਣਦੇ ਨੇ। ਉਹਨਾਂ ਨੇ ਮੇਰੇ ਨਾਲ ਟੈਲੀਫੋਨ ਤੇ ਦੱਸਿਆ ਕਿ ਕੀ ਹਾਲਾਤ ਨੇ ਕੋਈ ਇੱਕ ਅਗਰ ਖਬਰ ਸਰਕਾਰ ਦੇ ਖਿਲਾਫ ਕੋਈ ਛੋਟੀ ਮੋਡੀ ਚੱਲ ਜਾਏ ਤਾਂ ਤੁਰੰਤ ਸਾਨੂੰ ਧਮਕੀ ਵਾਲਾ ਫੋਨ ਆ ਜਾਂਦਾ ਹੈ ਕਿ ਆਹ ਖਬਰ ਕਿੱਦਾਂ ਚੱਲੀ ਹੈ। ਕਿੰਨਾ ਲੋਕਾਂ ਨੂੰ ਲੱਗਦਾ ਸੀ ਇਹ ਬੜੇ ਆਮ ਆਦਮੀ ਦੀ ਪਾਰਟੀ ਹੈ ਤੇ ਆਮ ਆਦਮੀ ਨਾ ਇਹ ਗੱਡੀਆਂ ਲੈਣਗੇ ਨਾ ਇਹ ਗੱਡਵੇਂ ਲੈਣਗੇ ਨਾ ਇਹ ਕੋਠੀਆਂ ਲੈਣਗੇ ਨਾ ਇਹ ਤਨਖਾਹਾਂ ਲੈਣਗੇ ਪਰ ਕਮਾਲ ਦੇ ਜਲਵੇ ਇਹਨਾਂ ਨੇ ਨਾ ਇਹ ਕਾਰੋਬਾਰ ਕਰਨਗੇ ਤਾਂ ਵਿਚਾਰੇ ਸਾਈਕਲ ਤੇ ਆਇਆ ਕਰਨਗੇ ਸਾਈਕਲ ਤੇ ਜਾਇਆ ਕਰਨਗੇ ਸਾਡੇ ਘਰਾਂ ਚ ਆ ਕੇ ਇਹ ਬੈਠ ਕੇ ਰੋਟੀ ਖਾਇਆ ਕਰਨਗੇ ਉਹ ਸਾਰਾ ਜਿਹੜਾ ਨਕਾਬ ਸੀਗਾ ਉਹ ਸਾਰਾ ਉੱਤਰ ਗਿਆ ਜਨਤਾ ਨੂੰ ਅਸਲੀਅਤ ਆਮ ਆਦਮੀ ਪਾਰਟੀ ਦੇ ਇਨਾ ਐਮਐਲਏ ਸਬੰਧ ਦੀ ਚੰਗੇ ਤਰੀਕੇ ਨਾਲ ਪਤਾ ਲੱਗਦਾ ਬਦਲਾਅ ਹੈ ਬ੍ਰਦਰ ਇਹ ਬਦਲਾਅ ਦੇ ਅੰਦਰ ਇਸ ਤਰੀ ਹੋਏਗਾ ਬਦਲਾਅ ਤੋਂ ਪਹਿਲਾਂ ਤਾਂ ਆਮ ਸਰਕਾਰਾਂ ਵਿੱਚ ਤਾਂ ਆਮ ਲੋਕ ਹੀ ਕੁੱਟੇ ਜਾਂਦੇ ਸੀ ਕਈ ਵਾਰੀ ਹੁਣ ਇਹ ਹੋ ਗਿਆ ਕਿ ਹੁਣ ਉਹ ਮੀਡੀਆ ਨੂੰ ਵੀ ਉਹਨਾਂ ਨੇ ਗਦੋਂ ਫੜ ਲਿਆ ਮੀਡੀਆ ਦੇ ਕੁਝ ਕਰਮੀ ਕੁਝ ਮਾਲਕ ਮੈਨੂੰ ਜਾਣਦੇ ਨੇ ਉਹਨਾਂ ਨੇ ਮੇਰੇ ਨਾਲ ਟੈਲੀਫੋਨ ਤੇ ਦੱਸਿਆ ਕਿ ਕੀ ਹਾਲਾਤ ਨੇ ਕੋਈ ਇੱਕ ਅਗਰ ਖਬਰ ਸਰਕਾਰ ਦੇ ਖਿਲਾਫ ਕੋਈ ਛੋਟੀ ਮੋਟੀ ਚੱਲ ਜਾਏ ਤੋ ਤੁਰੰਤ ਸਰ ਉਹ ਸਾਨੂੰ ਧਮਕੀ ਵਾਲਾ ਫੋਨ ਆ ਜਾਂਦਾ ਹੈ ਕਿ ਆਹ ਖਬਰ ਕਿਦਾਂ ਚੱਲੀ ਹੈ ਸੋ ਮੈਨੂੰ ਲੱਗਦਾ ਹੈ ਕਿ ਜਿਸ ਪ੍ਰਕਾਰ ਮੀਡੀਆ ਦੀ ਆਜ਼ਾਦੀ ਤੇ ਰੋਕ ਲਾ ਦਿੱਤੀ ਗਈ ਹੈ ਗਲਾ ਘੁੱਟ ਦਿੱਤਾ ਗਿਆ ਹੈ ਉਹ ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਇਸ ਬਦਲਾਵ ਦੀ ਸਰਕਾਰ ਚੋਰ ਮੈਂ ਵੀ ਕਹਿਣਾ ਚਾਹਾਂਗਾ ਮੀਡੀਆ ਕਰਮੀਆਂ ਨੂੰ ਕਿ ਜਿਹੜੇ ਲੋਕ ਕਰਵਾ ਰਹੇ ਨੇ ਕੁਝ ਲੋਕ ਤੁਹਾਡੇ ਹੀ ਸਾਥੀ ਨੇ ਜਿਹੜੇ ਪੈਸੇ ਦੀ ਆੜ ਦੇ ਵਿੱਚ ਔਰ ਸਤਾ ਸਰਕਾਰ ਦੀ ਆੜ ਦੇ ਵਿੱਚ ਅੰਨੇ ਹੋ ਕੇ ਆਪਦੇ ਸਾਥੀਆਂ ਤੇ ਹੀ ਅਤਿਆਚਾਰ ਕਰਾ ਰਹੇ ਨੇ ਉਹਨਾਂ ਨੂੰ ਇਹ ਲੱਗਦਾ ਕਿ ਦੂਜੇ ਚੈਨਲਸ ਸਾਰੇ ਬੰਦ ਕਰਾ ਦਈਏ ਤੇ ਸਾਡਾ ਹੀ ਚੈਨਲ ਹੋਵੇ ਜਿਨ੍ਹਾਂ ਨੇ ਮੋਟਰਸਾਈਕਲ ਤੋਂ ਆਪਦਾ ਸਫਰ ਤੈਅ ਕਰਕੇ ਵੱਡੀਆਂ-ਵੱਡੀਆਂ ਕਾਰਾਂ ਤੱਕ ਦਾ ਕਰ ਲਿਆ ਸੋ ਮੇਰੇ ਕਹਿਣ ਦਾ ਮਤਲਬ ਇਹਨਾਂ ਲੋਕਾਂ ਤੇ ਵੀ ਤੁਹਾਨੂੰ ਸਾਰਿਆਂ ਨੂੰ ਨਜ਼ਰ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਸਰਕਾਰ ਬੇहद ਧੱਕਾ ਕਰ ਰਹੀ ਹੈ ਮੈਂ ਇਸ ਗੱਲ ਦੀ ਨਿੰਦਾ ਕਰਦਾ ਹਾਂ ਇਸ ਤਰ੍ਹਾਂ ਮੀਡੀਆ ਦੀ ਆਜ਼ਾਦੀ ਦਾ ਤੁਸੀਂ ਕਰੋਗੇ ਤਾਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ ਠੀਕ ਹੈ ਸਰਕਾਰ ਹੈ ਜੋਰ ਹੈ ਤੁਹਾਡਾ ਕੰਮ ਚੱਲ ਰਿਹਾ ਹੈ ਤੁਸੀਂ ਡਰਾ ਰਹੇ ਹੋ ਤੁਸੀਂ ਕਹਿੰਦੇ ਹੋਸੀਂ ਐਡਵਰਟਾਈਜ਼ਮੈਂਟ ਨਹੀਂ ਦੇਵਾਂਗੇ ਪਰ ਇਹ ਜ਼ਿਆਦਾ ਤੱਕ ਚੱਲਣਾ ਨਹੀਂ ਹੈ ਪਰ ਵੀ ਜਿਮਨ ਮਾਜਰੇ ਰੋਕ ਲਾ ਰਹੇ ਨੇ ਕਿ ਕੇਬਲ ਮਾਫੀਆ ਉਹ ਚਲਾ ਰਹੇ ਨੇ ਉਹ ਜਿਹੜਾ ਹੈਗਾ ਰੋਕੀ ਲੱਗ ਰਿਹਾ ਯਾਰ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਲਾ ਹੀ ਰਹੇ ਉਹਨੇ ਸਭ ਇਹ ਲੋਕ ਮੈਂ ਸਮਝਦਾ ਕਿ ਜਿੰਨਾ ਲੋਕਾਂ ਨੂੰ ਲੱਗਦਾ ਸੀ ਇਹ ਬڑے ਆਮ ਆਦਮੀ ਦੀ ਪਾਰਟੀ ਅਤੇ ਆਮ ਆਦਮੀ ਨਾ ਇਹ ਗੱਡੀਆਂ ਲੈਣਗੇ ਨਾ ਇਹ ਗਨਮੇਡ ਲੈਣਗੇ ਨਾ ਇਹ ਕੋਠੀਆਂ ਲੈਣਗੇ ਨਾ ਇਹ ਤਨਖਾਹਾਂ ਲੈਣਗੇ ਪਰ ਕਮਾਲ ਦੇ ਜਲਵੇ ਇਹਨਾਂ ਨੇ ਨਾ ਇਹ ਕਾਰੋਬਾਰ ਕਰਨਗੇ ਤਾਂ ਵਿਚਾਰੇ ਸਾਈਕਲ ਤੇ ਆਇਆ ਕਰਨਗੇ ਸਾਈਕਲ ਤੇ ਜਾਇਆ ਕਰਨਗੇ ਸਾਡੇ ਘਰਾਂ ਚ ਆ ਕੇ ਇਹ ਬੈਠ ਕੇ ਰੋਟੀ ਖਾਇਆ ਕਰਨਗੇ ਉਹ ਸਾਰਾ ਜਿਹੜਾ ਨਕਾਬ ਸੀਗਾ ਸਾਰਾ ਉੱਤਰ ਗਿਆ ਜਨਤਾ ਨੂੰ ਅਸਲੀਅਤ ਆਮ ਆਦਮੀ ਪਾਰਟੀ ਦੇ ਇਹਨਾਂ ਐਮਐਲਏ ਸਭਾਂ ਦੀ ਚੰਗੇ ਤਰੀਕੇ ਨਾਲ ਪਤਾ ਲੱਗ ਗਿਆ